ਪਾਤੜਾਂ ਸ਼ਹਿਰ ਦੇ ਵਿੱਚ ਆ ਬਿਲਕੁਲ, ਤੇ ਪੁਲਿਸ ਦਾ ਬਹੁਤ ਵੱਡਾ ਕਾਫਲਾ ਖਨੌਰੀ ਕੰਨੀ ਵੱਧ ਚੁੱਕਿਆ ਹੈਗਾ ਤੇ ਖਨੌਰੀ ਦੇ ਵਿੱਚ ਕੁਝ ਵੀ ਹੋ ਸਕਦਾ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਖਨੌਰੀ ਪਹੁੰਚੋ। ਤੇ ਵੀਡੀਓ ਤੁਸੀਂ ਦੇਖੋ ਵੀ ਬਹੁਤ ਵੱਡੇ ਕਾਫਲੇ ਨੇ, ਸਾਥੋਂ ਅੱਧੀ ਵੀਡੀਓ ਬਣਾਈ ਗਈ, ਅੱਧੀ ਤਾਂ ਵਿੱਚ ਹੀ ਰਹਿ ਗਈ ਵੀਡੀਓ ਬਣਾਉਣ ਕਰਨੀ। ਆਹ ਦੇਖੋ ਬਾਈ ਜੀ, ਇਸ ਟਾਈਮ ਪਾਤੜਾਂ ਸ਼ਹਿਰ ਦੇ ਵਿੱਚ ਅਸੀਂ ਚੱਲੇ ਆ ਉਧਰ ਨੂੰ ਖਨੌਰੀ ਨੂੰ, ਤੇ ਪੁਲਿਸ ਦੀਆਂ ਗੱਡੀਆਂ ਦੇਖੋ ਬਾਈ ਜੀ, ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ। ਇੱਕ ਮਿੰਟ ਖੜਾ ਥੱਲੇ। ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ ਨਾ, ਤੇ ਮਾੜਾ ਗੱਡੀ ਗਾਹਾਂ ਖਿੱਚ, ਮਾੜੀ ਪਿੱਛੇ ਕਰ। ਵੱਡੇ ਪੱਧਰ ਤੇ ਲੰਘ ਰਹੀ ਆ ਪੁਲਿਸ ਹਨਾ। ਦੇਖੋ ਤੁਸੀਂ, ਪੁਲਿਸ ਦੀਆਂ ਬੱਸਾਂ ਵੀ ਆ ਰਹੀਆਂ ਹੋਈਆਂ ਨਾ, ਤੇ ਆ ਤੁਸੀਂ ਆ ਤੁਸੀਂ ਦੇਖ ਸਕਦੇ ਹੋ ਬਾਈ, ਪੁਲਿਸ ਦੀਆਂ ਵੱਡੇ ਪੱਧਰ ਤੇ ਬੱਸਾਂ ਆ ਰਹੀਆਂ ਹੋਈਆਂ। ਇੰਨਾ ਕਿ ਭੈੜਾ ਕੰਮ। ਇੱਕ ਮਿੰਟ, ਆਹ ਵੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ, ਵੱਡੇ ਪੱਧਰ ਦੇ ਉੱਤੇ ਖਨੌਰੀ ਨੂੰ ਪੁਲਿਸ ਚੱਲ ਰਹੀ ਆ, ਐਂਬੂਲੈਂਸਾਂ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਭਰੀਆਂ ਹੋਈਆਂ ਬੱਸਾਂ ਇਸ ਟਾਈਮ। ਆਹ ਵੇਖੋ ਜੀ, ਦੇਖੋ ਬਹੁਤ ਵੱਡੇ ਪੱਧਰ ਦੇ ਉੱਤੇ ਅਫਸਰ, ਪੁਲਿਸ, ਵੱਡੇ ਵੱਡੇ ਅਫਸਰ ਆ। ਦੇਖੋ ਗੱਡੀਆਂ ਜਾ ਰਹੀਆਂ ਹੈਗੀਆਂ ਆ, ਸਾਰੀਆਂ ਉਧਰ ਨੂੰ ਜਾ ਰਹੀਆਂ। ਇਸ ਟਾਈਮ ਅਸੀਂ ਜਿਵੇਂ ਬਿਲਕੁਲ ਜ਼ੀਰੋ ਗਰਾਊਂਡ ਤੇ ਮੌਜੂਦ ਆ, ਤੇ ਆਹ ਵੇਖੋ ਐਂਬੂਲੈਂਸਾਂ, ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ ਬਾਈ। ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਖਨੌਰੀ ਮੋਰਚੇ ਤੇ ਪਹੁੰਚੋ। ਡੱਲੇਵਾਲ ਸਾਹਿਬ ਜੀ ਚੱਕ ਲਏ ਤੇ ਹੁਣ ਉਹਨਾਂ ਨੂੰ ਵੀ ਚੱਕਣ ਦੀ ਤਿਆਰੀ ਆ। ਆਹ ਵੇਖ ਸਕਦੇ ਹੋ ਬਾਈ, ਪੁਲਿਸ ਹੀ ਪੁਲਿਸ ਜਾ ਰਹੀ ਆ, ਜਿੰਨੀ ਕਹਿ ਦੋ ਵੀ ਉਨੀ ਪੁਲਿਸ ਪੁਲਿਸ ਆ। ਤੁਸੀਂ ਮੇਰੇ ਵੀਰ ਦੇਖ ਸਕਦੇ ਹੋ ਇਸ ਟਾਈਮ ਮੌਜੂਦਾ ਹੈਗੀਆਂ ਪਾਤੜਾਂ ਸ਼ਹਿਰ ਦੀਆਂ ਹੈਗੀਆਂ। ਆਹ ਪਾਤੜਾਂ ਸ਼ਹਿਰ ਦੇ ਵਿੱਚ ਦੇਖੋ, ਆਹ ਵੇਖੋ ਪੁਲਿਸ ਹੀ ਪੁਲਿਸ। ਅੱਜ ਰਾਤ ਨੂੰ ਮੋਰਚਾ ਖੱਖਰ ਭੱਖਰ ਕਰਨ ਦੀ ਬਿਲਕੁਲ ਤਿਆਰੀ 'ਚ। ਅਸੀਂ ਪਹਿਲਾਂ ਹੀ ਬੇਨਤੀ ਕਰੀ ਸੀਗੀ, ਵੱਧ ਤੋਂ ਵੱਧ ਮੇਰੇ ਵੀਡੀਓ ਸ਼ੇਅਰ ਕਰ ਦਿਓ। ਆ ਦੇਖੋ, ਤੁਸੀਂ ਵੇਖ ਸਕਦੇ ਹੋ, ਦੇਖੋ ਡਾਂਗਾਂ ਦੇਖੋ ਧਰੀਆਂ, ਦੇਖੋ ਹੂਟਰ ਤੇ ਹੂਟਰ ਵੱਜ ਰਿਹਾ, ਗੱਡੀਆਂ ਤੇ ਗੱਡੀਆਂ ਜਾਣਦੀਆਂ ਆਈਆਂ। ਆਹ ਦੇਖੋ ਸਾਰੀ ਪੁਲਿਸ ਹੀ ਆ, ਜਿੰਨੀ ਵੀ ਕਹਿ ਦੋ।
ਦੋਸਤੋ, ਅੱਜ ਭਾਰਤ ਸਰਕਾਰ ਨੇ ਤੇ ਸਟੇਟ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਵੱਡਾ ਦਗਾ ਕਮਾਇਆ। ਉੱਨੀ ਤਰੀਕ ਦੀ ਮੀਟਿੰਗ ਦੇ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਜੋ ਇੱਕ ਸੌ ਚੌਦਾਂ ਦਿਨ ਤੋਂ ਮਰਨ ਵਰਤੇ ਬੈਠੇ ਹੋਏ ਨੇ, ਤੇ ਸਾਡੇ ਸਮੂਹ ਆਗੂਆਂ ਨੂੰ ਡਿਟੇਨ ਕਰ ਲਿਆ ਧੋਖੇ ਨਾਲ। ਇਹਨੂੰ ਕਹਿੰਦੇ ਆ ਧੋਖੇ ਨਾਲ ਪਿੱਠ 'ਚ ਛੁਰਾ ਮਾਰਨਾ। ਤੇ ਕਿਸਾਨ ਵੀਰੋ, ਹੁਣ ਅਪੀਲ ਤੇ ਬੇਨਤੀ ਤੁਹਾਡੇ ਮੂੰਹ ਵੀ ਕਿ ਅਸੀਂ ਇਸ ਖਨੌਰੀ ਬਾਰਡਰ ਤੇ ਪਹੁੰਚਣ ਦੀ ਕੋਸ਼ਿਸ਼ ਕਰੀਏ, ਨਹੀਂ ਪਹੁੰਚ ਸਕਦੇ। ਜਿੱਥੇ ਜਿੱਥੇ ਵੀ ਕਿਸਾਨੀ ਨਾਲ ਸੰਬੰਧਿਤ ਵੀਰ ਬੈਠੇ ਨੇ, ਕਿਸਾਨੀ ਨੂੰ ਪਿਆਰ ਕਰਨ ਵਾਲੇ ਬੈਠੇ ਨੇ, ਉਹ ਉਹ ਥਾਂ ਰੋਡ ਜਾਮ ਕਰ ਦੋ ਤਾਂ ਜੋ ਅਸੀਂ ਇਹ ਮੋਰਚੇ ਨੂੰ ਬਚਾ ਸਕੀਏ। ਵੀਰੋ, ਅਸੀਂ ਇਸ ਵੇਲੇ ਮੋਰਚੇ 'ਚੋਂ ਬੋਲ ਰਹੇ ਹਾਂ, ਬੜੇ ਨੌਜਵਾਨ ਪਹੁੰਚੇ ਹੋਏ ਨੇ ਮੋਰਚੇ 'ਚ ਸਾਡੀ ਇੱਕ ਕਾਲ ਤੇ, ਪਰ ਹਜੇ ਮੋਰਚੇ 'ਚ ਬਹੁਤ ਲੋਕਾਂ ਦੀ ਘਾਟ ਆ। ਅਸੀਂ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਮੋਰਚੇ 'ਚ ਆਓ, ਰੋਡਾਂ ਨੂੰ ਰੋਕੋ, ਜਿਵੇਂ ਕਿਵੇਂ ਹੁੰਦਾ ਇਸ ਮੋਰਚੇ ਨੂੰ ਬਚਾਓ। ਨਹੀਂ ਘੰਟੇ ਦੋ ਘੰਟਿਆਂ 'ਚ ਪ੍ਰਸ਼ਾਸਨ ਨੇ ਸਾਡੇ ਤੇ ਕਾਰਵਾਈ ਕਰ ਦੇਣੀ ਆ।
ਜਿੰਨਾ ਚਿਰ ਸਾਡੇ ਜਿੰਨੀ ਜਾਨ ਆ ਸਾਡੇ ਸਰੀਰਾਂ 'ਚ ਉਨੀ ਲਾਵਾਂਗੇ। ਜੇ ਤੁਸੀਂ ਪਹੁੰਚ ਗਏ ਫੇਰ ਅਸੀਂ ਜ਼ਰੂਰ ਜਿੱਤਾਂਗੇ, ਨਹੀਂ ਜਿੰਨੀ ਜਾਨ ਸਾਡੇ ਸਰੀਰਾਂ 'ਚ ਉਨੀ ਲਾਵਾਂਗੇ। ਜਦੋਂ ਸਾਨੂੰ ਪ੍ਰਸ਼ਾਸਨ ਗੋਲੀ ਮਾਰਦਾ, ਗ੍ਰਿਫਤਾਰ ਕਰਦਾ, ਉਹ ਪ੍ਰਸ਼ਾਸਨ ਦੀ ਮਰਜ਼ੀ, ਅਸੀਂ ਇੱਥੇ ਡਟੇ ਰਵਾਂਗੇ। ਤੇ ਆਓ ਆਪਾਂ ਉਹਨਾਂ ਆਗੂਆਂ ਦੀ ਜਿਹੜੀ ਪੂਰਨਿਆਂ ਤੇ ਚੱਲਦੇ ਹੋਏ ਇੱਥੇ ਆਪਣੀ ਕਿਸਾਨੀ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਭਲਾ ਸਾਡੀ ਜਿਹੜੀ ਲੀਡਰਸ਼ਿਪ ਸੀਗੀ ਸਾਰੀ ਦੀ ਸਾਰੀ ਹੈ ਨਾ, ਤੇ ਉਹਨਾਂ ਨੂੰ ਹੁਣ ਆਉਂਦੇ ਹੋਏ ਆਪਣਾ ਤੇ ਮੈਂ ਚੱਕ ਲਿਆ ਡੱਲੇਵਾਲ ਸਾਹਿਬ ਨੂੰ ਵੀ, ਸਵਰਨ ਪੰਧੇਰ ਜੀ ਉਹਨਾਂ ਨੂੰ ਵੀ। ਬੇਨਤੀ ਆ ਬਾਈ, ਨੇੜੇ ਲੱਗੋ ਬਾਰਡਰਾਂ ਦੇ, ਵੱਡੀ ਆ ਆਪਣਾ, ਇੱਥੇ ਪਹੁੰਚੋ।